ਹੁਜਤ, ਉਹਨੂੰ ਵੀ ਚਲਾਕੀਆਂ, ਚੁਸਤੀਆਂ ਤੇ ਮਾਇਆ ਇਕੱਠੀ ਕਰਨ ਤੋਂ ਵਿਹਲ ਹੀ ਨਹੀਂ ਮਿਲਿਆ। ਉਹ ਵੀ ਆਪਣੇ ਗਿਆਨ ਨੂੰ ਕੇਵਲ ਸ਼ਰਾਰਤਾਂ ਤੇ ਚਲਾਕੀਆਂ ਤੇ ਲੋਕਾਂ ਤੇ ਭਰਮ ਬਣਾਉਣ ਲਈ ਹੀ ਵਰਤਦਾ ਰਿਹਾ ਹੈ। ਉਹਨੇ ਵੀ ਲੋਕਾਂ ਨੂੰ ਡਰਾ ਡਰਾ ਕੇ ਰੱਖਿਆ ਹੈ ਵੀ ਤੁਸੀਂ ਆਹ ਕਰ ਦਿਓ, ਤੁਹਾਨੂੰ ਇਹ ਪਾਪ ਲੱਥ ਜਾਏਗਾ, ਇੱਥੇ ਦਾਨ ਕਰ ਦਿਓ, ਤੁਹਾਡਾ ਆਹ ਜੀਵਨ ਦਾ ਸਬਰ ਜਾਏਗਾ, ਇੱਥੇ ਜਾ ਕੇ ਸਿਰ ਕਰ ਵੱਤ ਧਰਾਏ, ਇੱਥੇ ਜਾ ਕੇ ਤੁਸੀਂ ਆਪਣੇ ਜੀਵਨ ਨੂੰ ਬਲੀਦਾਨ ਕਰ ਦਿਓ ਤੇ ਤੁਹਾਨੂੰ ਅਗਲੇ ਜਨ ਅਗਲੇ ਜਨਮ ਵਿੱਚ ਜੰਨਤ ਮਿਲ ਜਾਏਗੀ। ਇਹ ਤੇ ਆਦਿ ਗੱਲਾਂ ਉਹ ਵੀ ਕਰਦਾ ਰਿਹਾ ਤੇ ਲੋਕਾਂ ਨੂੰ ਲੁੱਟਣ ਦਾ ਕੰਮ ਜਾਰੀ ਰੱਖਿਆ। ਮੂਰਖ ਪੰਡਤ ਹਿਕਮਤ ਹੁਜਤ ਸੰਜੈ ਕਰੇ ਪਿਆਰ। ਧਰਮੀ ਧਰਮ ਕਰੈ ਗਾਵਾਵੈ ਮੰਗੈ ਮੋਖ ਦੁਆਰ। ਧਰਮੀ ਜਿਹੜਾ ਮਾਇਆ, ਉਹਨੇ ਵੀ ਆਪਣੇ ਆਪ ਨੂੰ ਨਿਸ਼ਕਾਮ ਨਹੀਂ ਰੱਖਿਆ। ਉਹ ਵੀ ਧਰਮ ਇਸ ਕਰਕੇ ਕਰ ਰਿਹਾ ਹੈ, ਮੰਗੈ ਮੋਖ ਦਵਾਰ। ਉਹ ਵੀ ਧਰਮ ਜੇ ਕਰ ਰਿਹਾ ਹੈ, ਧਰਮ ਦੇ ਕੰਮ ਕਰ ਰਿਹਾ ਹੈ ਤੇ ਇਸ ਕਰਕੇ ਕਰ ਰਿਹਾ ਹੈ ਵੀ ਇਹਨਾਂ ਕੰਮਾਂ ਦੇ ਵਿੱਚ, ਇਹਨਾਂ ਕੰਮਾਂ ਦੇ ਰਾਹੀਂ ਮੈਨੂੰ ਮੁਕਤੀ ਦਾ ਦਵਾਰ ਮਿਲ ਜਾਏਗਾ। ਗੁਰੂ ਸਾਹਿਬ ਕਹਿੰਦੇ ਫਿਰ ਜੀਵਨ ਨਿਸ਼ਕਾਮ ਤਾਂ ਨਾ ਹੋਇਆ, ਇਹ ਤਾਂ ਕਿਸੇ ਸਵਾਰਥ ਦਾ ਬੱਝਾ ਹੈ। ਇਹ ਤਾਂ ਆਇਆ ਵੀ ਗੁਰੂ ਦੇ ਕੋਲ ਹੈ ਤੇ ਕਿਸੇ ਸਵਾਰਥ ਕਰਕੇ ਆਇਆ ਵੀ ਗੁਰੂ ਮੈਨੂੰ ਆਹ ਦੇ ਦੇ ਤੇ ਮੈਂ ਇੰਨੇ ਦਿਨ ਹਾਜ਼ਰੀ ਭਰ ਦਿਆਂਗਾ। ਸਤਿਗੁਰੂ ਜੀ ਤੁਸੀਂ ਇਹ ਜੀਵਨ ਦੀ ਇੱਛਾ ਪੂਰੀ ਕਰ ਦਿਓ ਤਾਂ ਮੈਂ ਇੰਨੇ ਦਿਨ ਪਾਠ ਕਰਾਂਗਾ। ਮਾਫ ਕਰਨਾ, ਗੱਲ ਹੋ ਸਕਦਾ ਕੌੜੀ ਹੈ, ਪਰ ਬੰਦੇ ਨੇ ਨਾ ਸੌਦਾ ਕਰ ਲਿਆ ਕਿ ਮਹਾਰਾਜ ਤੁਸੀਂ ਐਂ ਕਰ ਦਿਓ ਤੇ ਮੈਂ ਐਂ ਕਰ ਦਿਆਂਗਾ। ਨਿਸ਼ਕਾਮ ਹੋ ਕੇ ਤੇ ਆਏ ਨਹੀਂ, ਆਪਣਾ ਸੁਆਉ ਲੈ ਕੇ ਆਏ, ਆਪਣੇ ਸੁਆਏ ਆਏ ਬਹੇ ਗੁਰ ਆਗੈ। ਪਤਾ ਕਿੱਦਾਂ ਬਹਿੰਦੇ ਨੇ? ਜਿਉਂ ਬਗਲ ਸਮਾਧ ਲਗਾਈਏ। ਕਹਿੰਦੇ ਜਿਵੇਂ ਬਗਲਾ ਜਿਹੜਾ ਪਾਣੀ ਵਿੱਚ ਇੱਕ ਲੱਤ ਤੇ ਖਲੋ ਜਾਂਦਾ ਹੈ ਨਾ, ਕਾਹਦੇ ਵਾਸਤੇ ਖਲੋਤਾ ਹੈ? ਆਸੇ-ਪਾਸੇ ਜਿਹੜੀਆਂ ਡੱਡੀਆਂ ਮੱਛੀਆਂ ਫਿਰ ਰਹੀਆਂ ਨਾ, ਉਹਨੂੰ ਲੱਗਦਾ ਹੈ ਵੀ ਬੜੀ ਬਿਰਤੀ ਜੁੜੀ ਹੈ ਇਹ, ਤੇ ਅੱਖਾਂ ਬੰਦ ਕਰਕੇ ਇੱਕ ਲੱਤ ਤੇ ਹੋ ਕੇ ਪਾਣੀ ਵਿੱਚ ਖਲੋਤਾ ਹੈ। ਤੇ ਪਰ ਸਤਿਗੁਰੂ ਕਹਿੰਦੇ ਆਇਆ ਕਾਹਦੇ ਵਾਸਤੇ ਹੈ? ਆਪਣੇ ਸੁਆਏ, ਆਪਣੇ ਸਵਾਰਥ ਕਰਕੇ ਆਇਆ। ਇਹ ਨਹੀਂ ਹੈ ਵੀ ਉਹ ਕਿਸੇ ਭਗਤੀ ਤੇ ਨਿਸ਼ਕਾਮ ਹੋ ਕੇ ਖਲੋਤਾ ਹੈ। ਨਹੀਂ, ਗੁਰਦੇਵ ਸਾਹਿਬ ਸਤਿਗੁਰੂ ਕਹਿੰਦੇ ਬੰਦੇ ਦੀ ਹਾਲਤ ਵੀ ਇਦਾਂ ਦੀ ਹੈ।
ਇਹ ਵੀ ਜੇ ਗੁਰੂ ਦੇ ਕੋਲ ਬੈਠਾ ਹੈ, ਜੇ ਤੇ ਵਾਕਈ ਜਗਿਆਸਾ ਦੇ ਭਾਵ ਨਾਲ ਆਇਆ, ਜੇ ਤੇ ਵਾਕਈ ਗੁਰੂ ਦੀ ਸੰਗਤ ਦੇ ਭਾਵ ਨਾਲ ਆਇਆ, ਜੇ ਵਾਕਿਆ ਹੀ ਜੀਵਨ ਗੁਰੂ ਨੂੰ ਸਮਰਪਿਤ ਹੋਣ ਆਇਆ, ਗੁਰੂ ਤੋਂ ਸੁਣਨ ਆਇਆ, ਗੁਰੂ ਦੀ ਮੰਨਣ ਆਇਆ, ਤੇ ਐ ਸਤਿਗੁਰੂ ਨੇ ਉਹਨੂੰ ਦੋਵੇਂ ਹੱਥ ਕਲਾਵੇ ਵਿੱਚ ਲੈਂਦਿਆਂ ਬਾਹਾਂ ਉਲਾਰ ਕੇ ਆਖਿਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਉਹਨੂੰ ਸਤਿਗੁਰੂ ਨੇ ਗਲ ਵਕੜੀ ਨਾਲ ਲਾਇਆ, ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ਾਨਾ। ਉਹ ਇਦਾਂ ਆਇਆ ਤੇ ਸਤਿਗੁਰੂ ਨੇ ਆਖਿਆ ਵੀ ਇਹ ਸ਼ਬਦ ਤੁਸੀਂ ਹੁਕਮ ਦੇ ਰੂਪ ਵਿੱਚ ਵੀ ਸ਼ਰਵਣ ਕਰਦੇ ਹੋ। ਮਹਾਰਾਜ ਸਤਿਗੁਰੂ ਕਹਿੰਦੇ ਜੇ ਗੁਰੂ ਕੋਲ ਆਉਣਾ ਹੈ, ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਮਹਾਰਾਜ ਕਹਿੰਦੇ ਐ ਨਿਸ਼ਕਾਮਤਾ ਦੇ ਸਹਿਤ, ਨਿਸ਼ਕਾਮਤਾ ਦੇ ਸਹਿਤ। ਤੇ ਇੱਥੇ ਬੰਦਾ ਸਾਰਾ ਦਿਨ ਗੁਰਦੁਆਰੇ ਸੇਵਾ ਕਰਦਾ ਹੈ ਨਾ, ਲੰਗਰ ਵਿੱਚ ਸੇਵਾ ਕਰਦਾ ਹੈ, ਜੋੜਿਆਂ ਦੀ ਸੇਵਾ ਕਰਦਾ ਹੈ, ਗੁਰੂ ਦਵਾਰ ਦੇ ਉੱਤੇ ਕੋਈ ਵੀ ਸੇਵਾ ਕਰਦਾ ਤੇ ਜੇ ਜਾਣ ਲੱਗਿਆ ਉਹਨੂੰ ਸਰੋਪਾ ਨਾ ਜੁੜੇ ਭਲਾ, ਜੇ ਜਾਣ ਲੱਗਿਆ ਕੌਲੀ ਦਾਲ ਦੀ ਨਾ ਦਿੱਤੀ ਜਾਏ ਉਹਨੂੰ, ਉਹਦਾ ਮੁੱਖ ਵੇਖੋ, ਉਹ ਵੇਖੋ ਕਿੱਡਾ ਭਰਿਆ ਪੀਤਾ ਹੈ ਵੀ ਮੈਂ ਸਾਰਾ ਦਿਨ ਲੰਘਾਤਾ ਹੈ ਸੇਵਾ ਕਰਦੇ, ਸਾਰਾ ਦਿਨ ਲੰਘਾਇਆ। ਤੁਸੀਂ ਇਹ ਤੇ ਛੱਡੋ, ਹਉਮੈ ਜਿਹੜੀ ਹੈ ਕਿੰਨੀ ਸੂਖਮ ਕੰਮ ਕਰਦੀ ਹੈ। ਜਿਹੜਾ ਬੰਦਾ ਜਿੱਥੇ ਸੇਵਾ ਕਰਦਾ ਹੈ ਨਾ, ਜੇ ਉੱਥੇ ਉਹਨੂੰ ਸੇਵਾ ਨਾ ਮਿਲੇ, ਮੰਨ ਲਓ ਸਾਨੂੰ ਬੋਲਣ ਵਾਲਿਆਂ ਨੂੰ ਮੈਕ ਨਾ ਮਿਲੇ, ਉਹਨਾਂ ਸੱਦ ਲਏ ਤੇ ਲਿਆ ਤੇ ਟਾਈਮ ਦਿੱਤਾ ਹੀ ਨਹੀਂ ਇਹਨਾਂ ਨੇ। ਜਿਹੜਾ ਬੰਦਾ ਜਿੱਥੇ ਸੇਵਾ ਕਰਦਾ ਹੈ, ਜੇ ਭਾਂਡਿਆਂ ਦੀ ਸੇਵਾ ਕਰਦਾ ਹੈ, ਉਹ ਅਗਲੇ ਪਾਸੇ ਬਹਿ ਕੇ ਕਰਦਾ ਹੈ ਤੇ ਉਹ ਕਹਿੰਦਾ ਮੇਰੀ ਸੇਵਾ ਇੱਥੇ ਹੀ ਹੈ, ਮੈਂ ਇੱਥੇ ਹੀ ਬਹਿਣਾ ਹੈ। ਜਿਹੜਾ ਲੰਗਰ ਦੇ ਵਿੱਚ ਖੀਰ ਦੀ ਬਾਲਟੀ ਵਰਤਾਉਂਦਾ ਹੈ, ਉਹ ਵੀ ਕਹਿੰਦਾ ਵੀ ਮੈਂ ਖੀਰ ਹੀ ਵਰਤਾਉਣਾ ਹੈ, ਪ੍ਰਸ਼ਾਦੇ ਨਹੀਂ ਮੈਂ ਵਰਤਾ ਸਕਦਾ। ਇਹਨੇ ਖੀਰ ਦੀ ਬਾਲਟੀ ਕਿਉਂ ਫੜ ਲਈ? ਕਿੰਨੀ ਹਉਮੈ ਕੰਮ ਕਰਦੀ ਹੈ ਸਾਡੇ ਜੀਵਨ ਵਿੱਚ। ਅਸੀਂ ਸੇਵਾ ਦੇ ਭਾਵ ਨਾਲ ਨਾਲ।